ਬਹੁਤ ਜ਼ਿਆਦਾ ਖੁਸ਼ੀ, ਰਾਤੀ ਨੀਂਦ ਨਹੀਂ ਆਈ, ਸਾਰੀ ਰਾਤ ਮੈਂ ਸੁੱਤੀ ਨਹੀਂ ਗਈ। ਬਹੁਤ ਜ਼ਿਆਦਾ ਐਕਸਾਈਟਡ ਸੀਗੀ ਮੈਂ ਕਿ ਮਤਲਬ ਸਾਡਾ ਇਹ ਕੰਮ ਹੋਣ ਲੱਗਾ ਹੈ ਸਵੇਰ ਨੂੰ।
ਮੈਂ ਤਾਂ ਇਹ ਧੰਨਵਾਦ ਕਰਦੀ ਹਾਂ ਵੀ ਸਾਡੇ ਭਾਂਦੇ ਰੱਬ ਆ।
ਮੈਡਮ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਕਿ ਮੇਰੇ ਕੋਲ ਉਹ ਸ਼ਬਦ ਨਹੀਂ ਹੈਗੇ।
ਪੁੱਤਰਾ, ਜੁਗ ਜੁਗ ਜੀਵੋ, ਇਹਨਾਂ ਨੂੰ ਵੀ ਮਹਾਰਾਜ ਇਦੋਂ ਵੀ ਜ਼ਿਆਦਾ ਤਰੱਕੀ ਦੇਵੇ।
ਕਿ ਤੁਸੀਂ ਕਿੰਨੇ ਪਰਿਵਾਰਾਂ ਦੇ ਸੁਪਨੇ ਸਾਕਾਰ ਕਰ ਦੇਣੇ ਆ ਤੇ ਕਿੰਨੀਆਂ ਦੁਆਵਾਂ ਤੁਹਾਨੂੰ ਮਿਲਣਗੀਆਂ?
ਇਹ ਦੁਆਵਾਂ ਮੈਂ ਕਹਿੰਦੀ ਪਰਮਾਤਮਾ ਕਰੇ ਇਹਨਾਂ ਨੂੰ ਹੀ ਲੱਗਣ।
ਚੰਗਿਆਈਆਂ ਨੂੰ ਧੰਨਵਾਦ ਕਰਦੇ ਨੇ ਤਾਂ ਕਹਿੰਦੇ ਦਫਾ ਕਰੋ, ਦਫਾ 'ਚ ਬੋਲਦੇ ਆ। ਜਿਹੜੇ ਬੰਦੇ ਗੁਣਦਾਰ ਆ, ਉਹਨਾਂ ਦਾ ਰਹਿੰਦੀ ਜ਼ਿੰਦਗੀ ਤਾਂ ਹੀ ਯਾਦ ਕਰਦਾ ਅਗਲਾ।
ਮੈਂ ਤਾਂ ਕੁਝ ਵੀ ਨਹੀਂ ਕਰ ਰਹੀ, ਇੱਕ ਛੋਟਾ ਜਿਹਾ ਉਪਰਾਲਾ ਸੀ ਕਿ ਇਹਨਾਂ ਦੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀਆਂ ਛੱਤਾਂ ਬਾਰਿਸ਼ ਬਹੁਤ ਸੀ, ਉਹ ਗਿਰੀਆਂ ਸੀ, ਬਿਲਕੁਲ ਘਰ ਗਿਰ ਗਏ ਸੀ।
ਸਾਡੇ ਬੜੇ ਵੱਡੇ ਚੰਗੇ ਭਾਗ ਆ ਕਿ ਸਾਡੇ ਫ- ਫਗਵਾੜੇ ਹਲਕੇ ਨੂੰ ਅਜਿਹੇ ਨੇਤਾ ਜਿਹੜੇ ਆ ਉਹ ਮਿਲੇ ਹੋਏ ਆ, ਜਿਹੜੇ ਆਪਣੀ ਜੇਬ ਦੇ ਵਿੱਚੋਂ ਇਹ ਲੋਕਾਂ ਦਾ ਸਹਿਯੋਗ ਕਰਦੇ ਆ। ਨਹੀਂ ਤਾਂ ਮੈਂ ਬਹੁਤ ਸਾਰੇ ਲੀਡਰ ਦੇਖੇ ਆ।
ਇੱਕ ਪਰਿਵਾਰ ਲਈ ਜਦੋਂ ਘਰ ਤੇ ਛੱਤ ਬਣਦੀ ਹੈ ਨਾ, ਉਸ ਪਰਿਵਾਰ ਨੂੰ ਇਹ ਹੁੰਦਾ ਕਿ ਅੱਜ ਸਾਡੇ ਸਿਰ ਤੇ ਛੱਤ ਆ ਗਈ ਹੈ। ਇਹਦੀ ਇੱਕ ਅਲੱਗ ਹੀ ਖੁਸ਼ੀ ਹੁੰਦੀ ਹੈ।
ਸਾਨੂੰ ਮਤਲਬ ਕਿ ਬਹੁਤ ਸਹਿਯੋਗ ਦਿੱਤਾ ਆ ਸੋਮ ਪ੍ਰਕਾਸ਼ ਜੀ, ਸਾਰੇ ਪਰਿਵਾਰ ਨੇ ਹੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਦਾਂ ਦਾ ਕੰਮ ਕਦੇ ਪਿੰਡ 'ਚ ਹੋਇਆ ਨਹੀਂ ਹੈਗਾ, ਇਹ ਪਹਿਲੀ ਦਫਾ ਹੋਣ ਜਾ ਰਿਹਾ ਹੈ, ਨਹੀਂ ਤਾਂ ਕਿਸੇ ਦਾ ਦਿਲ ਹੈ ਨਹੀਂ ਇੰਨਾ।
ਰੱਬ ਬਣ ਕੇ ਉਤਰੇ ਆ ਸਾਡੇ ਲਈ, ਨਹੀਂ ਸਾਡਾ ਕੋਈ ਹਾਲ ਨਹੀਂ ਸੀਗਾ ਇੱਥੇ।
ਜੀ ਮੈਨੂੰ ਬੜਾ ਹੀ ਸਕੂਨ ਆ ਇਸ ਕੰਮ ਲਈ ਕਿ ਮੈਡਮ ਨੇ ਬਹੁਤ ਵਧੀਆ ਜਿਹੜਾ ਚੱਕਣ ਚੱਕਿਆ ਆ ਕਿ ਇਹਨਾਂ ਗਰੀਬਾਂ ਦੇ ਘਰ ਬਣ ਜਾਣਗੇ।
ਜਿੰਨਿਆਂ ਨੇ ਵੀ ਮੈਂ ਕਹਿੰਦੀ ਮੈਨੂੰ ਸਹਿਯੋਗ ਕੀਤਾ ਆ, ਜਿੱਥੇ ਜਿੱਥੇ ਵੀ ਕੋਈ ਬੈਠਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ
ਲੋੜਵੰਦ ਨੂੰ ਛੱਤ ਜਿਹੜੀ ਆ ਉਹ ਨਸੀਬ ਪਰਮਾਤਮਾ ਨੇ ਜਰੀਆ ਮੈਡਮ ਉਹਨਾਂ ਨੂੰ ਬਣਾ ਕੇ ਕਰਤਾ। ਇਹ ਜਿਹੜੇ ਕੰਮ ਸੀ ਇਹ ਸਰਕਾਰਾਂ ਦੇ ਕਰਨ ਵਾਲੇ ਸੀਗੇ।
ਕਿਉਂਕਿ ਲੋਕ ਕਹਿੰਦੇ ਹੁੰਦੇ ਕਿ ਹਾਂਜੀ ਮੰਤਰੀ ਸਾਡੇ ਹੋ ਗਏ ਜਾਂ ਜਿਹੜੇ ਸਿਆਸੀ ਹੁੰਦੇ ਗੱਲਾਂ ਬਾਤਾਂ ਕਹਿੰਦੇ ਬਹੁਤ ਕਰਦੇ ਹੁੰਦੇ ਆ, ਜ਼ਮੀਨੀ ਪੱਧਰ ਤੇ ਕੰਮ ਉਨਾ ਕੀ ਹੁੰਦਾ ਵਾ। ਸੋ ਅੱਜ ਇੱਕ ਸੱਚਾਈ ਤਾਂ ਸਾਡੇ ਸਾਹਮਣੇ ਇਹ ਦੇਖ ਸਕਦੇ ਹੋ ਕਿ ਜਿੱਥੇ ਗੱਲਾਂ ਦੇ ਨਾਲ ਨਹੀਂ ਕੰਮ ਹੋ ਰਿਹਾ ਹੈ। ਜਦੋਂ ਸੇਵਾ ਕਰਨ ਦੀ ਇੱਛਾ ਹੁੰਦੀ ਹੈ ਤਾਂ ਲੋਕ ਖੁਦ ਆ ਕੇ ਘਰੋਂ ਨਿਕਲ ਕੇ ਸੇਵਾ ਕਰਦੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਅੱਜ ਪਿੰਡ ਮਹੇੜੂ ਪਹੁੰਚਿਆ ਜਿਹੜਾ ਇੱਕ ਪਰਿਵਾਰ ਸੀਗਾ ਜਿਹਦੀ ਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ, ਜਦੋਂ ਮੀਂਹ ਬਹੁਤ ਪਿਆ ਤਾਂ ਬਹੁਤ ਸਾਰੇ ਘਰਾਂ ਦੀ ਜਿਹੜੀਆਂ ਛੱਤਾਂ ਸੀਗੀਆਂ ਢਹਿ ਗਈਆਂ। ਇੱਕ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਅੱਜ ਇਸ ਘਰ ਦੇ ਵਿੱਚ ਲੈਂਟਰ ਪੈ ਰਿਹਾ। ਅਸ ਇਸ ਘਰ ਦੇ ਵਿੱਚ ਪੱਕੀ ਛੱਤ ਪੈ ਰਹੀ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਬਣ ਗਿਆ ਸੀ ਕਿ ਇਸ ਘਰ ਦੀ ਜਿਹੜੀ ਛੱਤ ਸੀਗੀ ਉਹ ਵੀ ਢਹਿ ਗਈ ਸੀਗੀ। ਲੇਕਿਨ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਹੁਣੇ ਤੇ ਅੱਜ ਉਹਨਾਂ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਸ ਪਰਿਵਾਰ ਦੀ ਛੱਤ ਜਿਹੜੀ ਪੱਕੀ ਹੋ ਰਹੀ ਹੈ। ਪਿੰਡ ਮਹੇੜੂ ਆ ਜੀ, ਪਿੰਡ ਮਹੇੜੂ ਪਹੁੰਚੇ ਆ, ਜਿੱਥੇ ਕਿ ਅੱਜ ਇਸ ਪਰਿਵਾਰ ਦੀ ਦੇਖ ਸਕਦੇ ਹੋ ਕਿ ਲੈਂਟਰ ਪੈ ਰਿਹਾ। ਇਹਦੇ ਕੋਲ ਮੇਰਾ ਆਪਣਾ ਦਿਖਾ, ਇੱਧਰ ਆਇਓ ਇੱਕ ਵਾਰੀ, ਕਿ ਜਿੱਥੇ ਅੱਜ ਇਹ ਪੂਰੀ ਪੱਕੀ ਜਿਹੜੀ ਛੱਤ ਪੈ ਰਹੀ ਹੈ ਪਰਿਵਾਰ ਦੀ, ਤੇ ਪਰਿਵਾਰ ਦਾ ਸ਼ਾਇਦ ਉਸ ਸਮੇਂ ਦਾ ਮਾਹੌਲ ਤੁਸੀਂ ਸੋਚ ਸਕਦੇ ਹੋ ਕਿ ਜਦੋਂ ਉਹਨਾਂ ਦਾ ਉਹਨਾਂ ਤੇ ਇਹੋ ਜਿਹੀ ਵਿਪਤਾ ਪਈ ਹੋਊਗੀ। ਹੁਣ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਮੈਡਮ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਸ ਪਰਿਵਾਰ ਦਾ ਕਿਵੇਂ ਪਤਾ ਲੱਗਾ ਤੇ ਕਿਵੇਂ ਜਾਂ ਪਰਿਵਾਰ ਇਹਨਾਂ ਤੱਕ ਪਹੁੰਚਿਆ। ਇਹਨਾਂ ਦੀ ਦੁੱਖ ਦੀ ਗੁਹਾਰ ਸੁਣੀ ਤਾਂ ਇਹ ਵੀ ਬਹੁਤ ਵੱਡੀ ਗੱਲ ਹੁੰਦੀ। ਬਸ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਤੇ ਕਹਿ ਲਓ ਕਿ ਇੱਕ ਸੁਚੱਜਾ ਉਹ ਦਿਨ ਆ ਗਿਆ ਸਾਡੇ ਲਈ।
ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ, ਉਹ ਸਮਾਂ ਸੀਗਾ ਜਦੋਂ ਮਤਲਬ ਪਰਿਵਾਰ ਦੇ ਉੱਤੇ ਇਹੋ ਜਿਹਾ ਦਿਨ ਆਇਆ ਨਾ ਕਿ ਛੱਤ ਡਿੱਗ ਜਾਣੀ ਪਰਿਵਾਰ ਦੇ ਲਈ ਬੜੀ ਮਤਲਬ ਉਹੋ ਜਿਹਾ ਸਮਾਂ ਹੀ ਬੜਾ ਮਾੜਾ ਹੁੰਦਾ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੋਮ ਪ੍ਰਕਾਸ਼ ਸਾਹਿਬ ਜੀ ਮਹਾਰਾਜ ਦਾ। ਅਤੇ ਇਹ ਠੀਕ ਹੈ ਕਿ ਪਰਿਵਾਰ ਦੇ ਜਦੋਂ ਬਹੁਤ ਜ਼ਿਆਦਾ ਮੀਂਹ ਪਏ ਆ ਹੁਣ ਦੇ ਟਾਈਮ 'ਤੇ ਕਿ ਛੱਤ ਗਿਰੀ ਹੋਈ ਸੀ ਕਿਸੇ ਤਕਰੀਬਨ ਸਾਰੀ, ਬਾਲੇ ਬਹੁਤ ਜ਼ਿਆਦਾ ਖਰਾਬ ਸੀਗੇ ਸੀ, ਬਾਲੇ ਛੱਤ ਸੀਗੇ ਸੀ, ਅਤੇ ਸਾਨੂੰ ਮਤਲਬ ਕਿ ਬਹੁਤ ਸਹਿਯੋਗ ਦਿੱਤਾ ਆ ਸੋਮ ਪ੍ਰਕਾਸ਼ ਜੀ ਸਾਰੇ ਪਰਿਵਾਰ ਨੇ ਹੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਅਸੀਂ ਮਤਲਬ ਕਿ ਸਾਡੇ ਲਈ ਅੱਗੇ ਤੋਂ ਵੀ ਇਹੋ ਜਿਹੀ ਸੇਵਾ ਕਰਦੇ ਹੀ ਰਹਿਣਗੇ।
ਤੇ ਜਦੋਂ ਮਤਲਬ ਜਦੋਂ ਇਹ ਭਾਣਾ ਵਰਤਿਆ, ਜਦੋਂ ਜਦੋਂ ਛੱਤ ਇਹੋ ਜਿਹੀ ਬਣੀ, ਤਾਂ ਫਿਰ ਤੁਹਾਡਾ ਸੰਪਰਕ ਕਿਵੇਂ ਹੋਇਆ ਇਹਨਾਂ ਦੇ ਨਾਲ ਮੈਡਮ ਹੁਣਾਂ ਨਾਲ?
ਦੇਖੋ ਜੀ, ਸਰਪੰਚ ਸਾਹਿਬ ਦੇ ਨਾਲ ਮਤਲਬ ਕਿ ਅਸੀਂ ਜੁੜੇ ਹੋਏ ਆ। ਸਰਪੰਚ ਸਾਹਿਬ ਨੇ ਨਾਲ ਅਸੀਂ ਗੱਲ ਕੀਤੀ ਅਤੇ ਸਰਪੰਚ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਮਤਲਬ ਕਿ ਸੋਮ ਪ੍ਰਕਾਸ਼ ਜੀ ਮੈਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਤੁਹਾਡਾ ਇਹ ਮਸਲਾ ਮਤਲਬ ਜ਼ਰੂਰ ਹੱਲ ਕਰਨਗੇ।
ਕਿੰਨੇ ਕਿੰਨੇ ਕੁ ਸਮੇਂ 'ਚ ਵੈਸੇ ਵੈਸੇ ਗੱਲ ਕਰ ਲਾਂ, ਕਿਉਂਕਿ ਲੋਕ ਕਹਿੰਦੇ ਹੁੰਦੇ ਕਿ ਹਾਂਜੀ ਮੰਤਰੀ ਸਾਡੇ ਹੋ ਗਏ ਜਾਂ ਜਿਹੜੇ ਸਿਆਸੀ ਹੁੰਦੇ ਗੱਲਾਂ ਬਾਤਾਂ ਕਹਿੰਦੇ ਬਹੁਤ ਕਰਦੇ ਹੁੰਦੇ ਆ, ਜ਼ਮੀਨੀ ਪੱਧਰ ਤੇ ਕੰਮ ਉਨਾ ਕੀ ਹੁੰਦਾ ਵਾ। ਸੋ ਅੱਜ ਇੱਕ ਸੱਚਾਈ ਤਾਂ ਸਾਡੇ ਸਾਹਮਣੇ ਇਹ ਦੇਖ ਸਕਦੇ ਹੋ ਕਿ ਜਿੱਥੇ ਗੱਲਾਂ ਦੇ ਨਾਲ ਨਹੀਂ ਕੰਮ ਹੋ ਰਿਹਾ, ਇਹ ਕੰਮ ਅਸੀਂ ਆਪ ਦੇਖ ਰਹੇ, ਖੁਦ ਦੇਖ ਰਹੇ ਹਾਂ ਜੀ, ਖੜੇ ਆ। ਆਹ ਦੇਖੋ ਮਸ਼ੀਨ ਲੱਗੀ ਹੋਈ ਆ, ਪਰਿਵਾਰ ਦੀ ਛੱਤ ਬਣ ਰਹੀ ਹੈ, ਤੇ ਮਤਲਬ ਗੱਲਾਂ ਨਹੀਂ, ਵਹਿਮ ਭਰਮ ਕੋਈ ਨਹੀਂ, ਸਿੱਧੀਆਂ ਗੱਲਾਂ ਚੱਲ ਰਹੀਆਂ।
ਠੀਕ ਹੈ ਜੀ, ਇਹ ਜਦ ਤੋਂ ਆ ਮੀਂਹ ਪਿਆ, ਜਦੋਂ ਠੀਕ ਹੈ ਅਸੀਂ ਸਰਪੰਚ ਸਾਹਿਬ ਨਾਲ ਕੁਛ ਹੀ ਦਿਨਾਂ ਦੇ ਵਿੱਚ ਇਹ ਸਾਰਾ ਜੋ ਮਟੀਰੀਅਲ ਆਉਣਾ ਸ਼ੁਰੂ ਹੋ ਗਿਆ।
ਅੱਛਾ,
ਕੋਈ ਜ਼ਿਆਦਾ ਟਾਈਮ ਨਹੀਂ ਪਿਆ, ਕੁਛ ਹੀ ਦਿਨਾਂ ਦੇ ਵਿੱਚ ਮਟੀਰੀਅਲ, ਸਰੀਆ ਜੋ ਵੀ ਲੋੜ ਸੀਗੀ ਸੀ ਪਰਿਵਾਰ ਨੂੰ, ਉਹ ਸਾਰੀ ਪਰਿਵਾਰ ਨੂੰ ਉਹਨੇ ਮੁਹੱਈਆ ਕੀਤੀ ਆ ਅਤੇ ਮਦਦ ਕੀਤੀ ਆ।
ਸਾਰੀ ਆ ਗਈ।
ਅਸੀਂ ਧੰਨਵਾਦ ਕਰਦੇ ਹਾਂ, ਫਿਰ ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਸੋਮ ਪ੍ਰਕਾਸ਼ ਪਰਿਵਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਮੈਮ, ਅੱਜ ਅਸੀਂ ਆਏ ਹਾਂ, ਅਸੀਂ ਖੁਦ ਦੇਖਿਆ ਕਿ ਮਤਲਬ ਲੋਕਾਂ ਨੂੰ ਅਕਸਰ ਇਹ ਹੁੰਦਾ ਕਿ ਜਿਹੜੇ ਸਿਆਸੀ ਆਗੂ ਹੁੰਦੇ ਨਾ ਸਿਰਫ ਗੱਲਾਂ ਕਰਦੇ ਹੁੰਦੇ ਆ, ਲੇਕਿਨ ਜ਼ਮੀਨੀ ਪੱਧਰੀ ਸੱਚਾਈ ਸਾਡੇ ਸਾਹਮਣੇ ਆ ਕਿ ਅਸੀਂ ਆਪ ਦੇਖ ਰਹੇ ਹਾਂ ਲੈਂਟਰ ਪੈ ਰਿਹਾ, ਇਹਦੇ ਇੱਕ ਘਰ ਪਿੱਛੇ ਉਧਰ ਵੀ ਤਿਆਰੀ ਪੂਰੀ ਪੂਰੀ ਇੱਕ ਤਰੀਕੇ ਨਾਲ ਹੋ ਗਈ ਹੈ। ਪਰਿਵਾਰ ਨਾਲ ਜਦੋਂ ਤੁਸੀਂ ਮਿਲੇ ਹੋ, ਉਹ ਕਿਹੋ ਜਿਹਾ ਇੱਕ ਲਮਹਾ ਹੁੰਦਾ ਜੀ ਫਿਰ ਵੀ?
ਦੇਖੋ, ਪਰਿਵਾਰ ਲਈ ਜਦੋਂ ਘਰ ਤੇ ਛੱਤ ਬਣਦੀ ਹੈ ਨਾ, ਉਸ ਪਰਿਵਾਰ ਨੂੰ ਇਹ ਹੁੰਦਾ ਕਿ ਅੱਜ ਸਾਡੇ ਸਿਰ ਤੇ ਛੱਤ ਆ ਗਈ ਹੈ। ਇਹਦੀ ਇੱਕ ਅਲੱਗ ਹੀ ਖੁਸ਼ੀ ਹੁੰਦੀ ਆ। ਇਨਸਾਨ ਦੀ ਬਹੁਤ ਰੀਝ ਹੁੰਦੀ ਕਿ ਮੈਂ ਵੀ ਆਪਣਾ ਘਰ ਅੱਛਾ ਕਰਾਂ। ਮੈਂ ਤਾਂ ਕੁਝ ਵੀ ਨਹੀਂ ਕਰ ਰਹੀ, ਇੱਕ ਛੋਟਾ ਜਿਹਾ ਉਪਰਾਲਾ ਸੀ ਕਿ ਇਹਨਾਂ ਦੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀਆਂ ਛੱਤਾਂ ਬਾਰਿਸ਼ ਬਹੁਤ ਸੀ, ਉਹ ਗਿਰੀਆਂ ਸੀ, ਬਿਲਕੁਲ ਘਰ ਗਿਰ ਗਏ ਸੀ, ਉਹ ਲਏ ਆ। ਇਸ ਪਿੰਡ ਦੇ ਵਿੱਚ ਅਸੀਂ ਪੰਜ ਕਮਰਿਆਂ ਦੀਆਂ ਛੱਤਾਂ ਪਾ ਰਹੇ ਹਾਂ ਅੱਜ।
ਔਰ ਇਹ ਇੱਕ ਪੈ ਰਹੀ ਹੈ ਇੱਧਰ ਪਿੱਛੇ ਲੱਗੀ ਹੈ ਤੁਹਾਡੇ, ਇਹਨਾਂ ਦੇ ਕਿਚਨ ਤੇ ਰੂਮ ਤਿਆਰ ਹੈ, ਉਹ ਨਾਲ ਸ਼ਟਰਿੰਗ ਹੋਈ ਵੀ ਹੈ, ਇਹਨਾਂ ਦੇ ਵੀ ਅੱਜ ਹੀ ਪੈ ਜਾਣਾ। ਸਾਰੇ ਲੈਂਟਰ ਅਸੀਂ ਅੱਜ ਪਾ ਦੇਣੇ ਆ ਇਹ।
ਦੇਖੋ, ਇਹ ਵੀ ਤੁਸੀਂ ਕਿੰਨੇ ਪਰਿਵਾਰਾਂ ਦੇ ਸੁਪਨੇ ਸਾਕਾਰ ਕਰ ਦੇਣੇ ਆ ਤੇ ਕਿੰਨੀਆਂ ਦੁਆਵਾਂ ਤੁਹਾਨੂੰ ਮਿਲਣਗੀਆਂ।
ਇਹ ਦੁਆਵਾਂ ਮੈਂ ਕਹਿੰਦੀ ਪਰਮਾਤਮਾ ਕਰੇ ਇਹਨਾਂ ਨੂੰ ਹੀ ਲੱਗਣ, ਇਹਨਾਂ ਨੂੰ ਪਰਮਾਤਮਾ ਇੰਨਾ ਦੇਵੇ ਕਿ ਅੱਗੇ ਇਹ ਵੀ ਕੋਸ਼ਿਸ਼ ਕਰਨ ਵੀ ਕਿਸੇ ਦੀ ਛੱਤ ਪਵਾ ਸਕਣ।
ਮੈਂ ਹਾਂਜੀ
ਦੇਖੋ ਪੁੱਤਰਾ, ਮੈਂ ਤਾਂ ਇਹ ਧੰਨਵਾਦ ਕਰਦੀ ਹਾਂ ਵੀ ਸਾਡੇ ਭਾਂਦੇ ਰੱਬ ਆ, ਰੱਬ ਤੋਂ ਪਰੇ ਕੋਈ ਨਹੀਂ ਹੈ।
ਹਾਂ,
ਇਹ ਸਾਡੇ ਮਿਲ ਗਈ, ਬਹੁਤ ਵਧੀਆ,
ਰੱਬ ਤੁਸੀਂ ਛੱਤ ਮੰਗਦੇ, ਛੱਤ ਮਿਲ ਗਈ। ਹਾਂ ਹਾਂ
ਇਹ ਪੰਚ ਸਾਹਿਬ ਉਹਨਾਂ ਦੀ ਆ ਜਿਹਨਾਂ ਨੇ
ਤੁਹਾਡਾ ਬਹੁਤ ਧੰਨਵਾਦ ਆ ਪੁੱਤਰਾ। ਜੁਗ ਜੁਗ ਜੀਵੋ, ਇਹਨਾਂ ਨੂੰ ਵੀ ਮਹਾਰਾਜ ਇਦੋਂ ਵੀ ਜ਼ਿਆਦਾ ਤਰੱਕੀ ਦੇਵੇ।
ਹਾਂ, ਬਿਲਕੁਲ ਬਿਲਕੁਲ
ਹੈਂ, ਇਹ ਦੁਆਵਾਂ ਹੁੰਦੀਆਂ ਮਾਵਾਂ ਪਿਓਾਂ ਦੀਆਂ। ਅਸੀਂ ਬਹੁਤ ਦੁਆ ਕਰਦੇ ਹਾਂ ਵੀ ਮਹਾਰਾਜ ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਕਰੇ।
ਜੀ।
ਮਤਲਬ ਬਹੁਤ ਖੁਸ਼ੀ ਹੋਈ ਹੈ, ਇਹਨਾਂ ਨੇ ਸਾਡੀ ਬੜੀ ਮਦਦ ਕੀਤੀ ਹੈ ਜੀ, ਬੜਾ ਧੰਨਵਾਦ ਕਰਦੇ ਹਾਂ ਜੀ।
ਇਹ ਵੀ ਬੜਾ ਹੁੰਦਾ ਕਿ ਲੋਕਾਂ ਨੇ ਚੁਣ ਕੇ ਤੁਹਾਨੂੰ ਸਰਪੰਚ ਬਣਾਇਆ, ਫਿਰ ਲੋਕਾਂ ਨੂੰ ਇਹ ਉਮੀਦ ਹੁੰਦੀ ਕਿ ਤੁਸੀਂ ਆਵਾਜ਼ ਜਿਹੜੀ ਉਹਨਾਂ ਦੀ ਹੋਰ ਅੱਗੇ ਤੱਕ ਲੈ ਕੇ ਜਾਓ, ਹਨਾ, ਵੀ ਮਦਦ ਕਰੋ ਉਹਨਾਂ ਦੀ। ਤੁਸੀਂ ਉਹ ਵੀ ਕੰਮ ਨਿਬੇੜ ਉੱਪਰ ਕਰ ਰਹੇ ਹੋ, ਬੜੇ ਜੀ ਜਾਨ ਦੇ ਨਾਲ ਕਰ ਰਹੇ ਹੋ
ਦੇਖੋ ਜੀ, ਮੈਨੂੰ ਬੜਾ ਹੀ ਸਕੂਨ ਆ ਇਸ ਕੰਮ ਲਈ ਕਿ ਮੈਡਮ ਨੇ ਬਹੁਤ ਵਧੀਆ ਜਿਹੜਾ ਚੱਕਣ ਚੱਕਿਆ ਆ ਕਿ ਇਹਨਾਂ ਗਰੀਬਾਂ ਦੇ ਘਰ ਬਣ ਜਾਣਗੇ, ਕਿ ਵਧੀਆ ਆ ਸਾਰਿਆਂ ਲਈ।
ਜੀ।
ਮੈਂ ਮੈਡਮ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਕਿ ਮੇਰੇ ਕੋਲ ਉਹ ਸ਼ਬਦ ਨਹੀਂ ਹੈਗੇ। ਇਹਨਾਂ ਦੀ ਬਦੌਲਤ ਚਲੋ ਇਹਨਾਂ ਗਰੀਬਾਂ ਦੇ ਘਰ ਬਣ ਜਾਣੇ ਆ ਤੇ ਸਾਡਾ ਮਾਨ ਸਨਮਾਨ ਆ, ਇਹਨਾਂ ਦਾ ਮਾਨ ਸਨਮਾਨ ਆ। ਤੇ ਜੇ ਅਸੀਂ ਬਣੇ ਆ, ਸਾਡੇ ਮਨ ਨੂੰ ਸਕੂਨ ਆ ਵੀ ਅਸੀਂ ਇਹ ਕੰਮ ਕਰਵਾ ਰਹੇ ਆ ਜੀ।
ਜੀ ਹਾਂ, ਕੰਮ ਕੰਮ ਤੁਹਾਡੇ ਕਹਿੰਦੇ ਕੰਮ ਹੋ ਰਿਹਾ।
ਬਸ ਅਸੀਂ ਆ ਕੰਮ ਕਰਾ ਰਹੇ ਹਾਂ, ਹੋਣਾ ਚਾਹੀਦਾ ਆ। ਬਸ ਮੈਨੂੰ ਤਾਂ ਇਹ ਆ, ਮੈਨੂੰ ਕੰਮ ਨਾਲ ਆ, ਮੈਨੂੰ ਹੋਰ ਕਿਸੇ ਚੀਜ਼ ਨਾਲ ਕੁਛ ਨਹੀਂ ਹੈਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਡਮ ਦਾ।
ਠੀਕ। ਸੋ ਇੱਧਰ ਦੇਖ ਸਕਦੇ ਹੋ ਕਿ ਇੱਧਰ ਵੀ ਹੁਣ ਸ਼ਟਰਿੰਗ ਜਿਹੜੀ ਕਰ ਦਿੱਤੀ ਗਈ ਆ। ਇਹ ਕਮਰਾ ਤੇ ਕਮਰਾ ਤੇ ਰਸੋਈ
ਰਸੋਈ, ਹਾਂ, ਕਮਰਾ ਤੇ ਰਸੋਈ ਬਣਾ ਰਹੇ ਹਾਂ ਅਸੀਂ।
ਇੱਧਰ ਵੀ ਦੇਖ ਲਓ ਜੀ, ਇੱਧਰ ਸ਼ਟਰਿੰਗ ਹੋ ਗਈ ਆ, ਕੁਝ ਸਮੇਂ ਤੱਕ ਇੱਧਰ ਵੀ ਜਿਹੜਾ ਮਤਲਬ ਉਹ ਲੈਂਟਰ ਪੈਣਾ ਸ਼ੁਰੂ ਹੋ ਜਾਣਾ। ਤੇ ਮਤਲਬ ਇੱਥੋਂ ਤੁਸੀਂ ਇਸ ਪਿੰਡ ਦੇ ਪੰਜ ਪੰਜ ਘਰ ਲਿੱਤੇ ਨੇ ਜਿਹੜੇ ਤੁਸੀਂ,
ਹਾਂ, ਪੰਜ ਘਰ ਹੈ ਇਸ ਪਿੰਡ ਦੇ ਤੇ ਤਿੰਨ ਜਾਂ ਚਾਰ ਹਰਦਾਸਪੁਰ 'ਚ ਹੈ ਔਰ ਚਾਰ ਲੈਂਟਰ ਅਸੀਂ ਗੁਜਰਾਤਾਂ ਵੀ ਪਾਉਣੇ ਆ ਹਲੇ, ਉਸ ਦਿਨ ਵੀ ਸਾਰੇ ਇਕੱਠੇ ਚੱਲਾਂਗੇ। ਔਰ ਇੱਕ ਖਲਿਆਣ ਪਿੰਡ 'ਚ ਵੀ ਅਸੀਂ ਛੱਤ ਪਾ ਰਹੇ ਹਾਂ, ਉਹਨਾਂ ਦੀ ਵੀ ਛੱਤ ਬਾਰਿਸ਼ ਦੇ ਵਿੱਚ ਗਿਰ ਗਈ ਸੀਗੀ। ਔਰ ਉਸ ਤੋਂ ਬਾਅਦ ਜੋ ਵੀ ਅੱਗੇ ਹੋਊਗਾ, ਹਾਂ, ਅੱਗੇ ਵਧਾਂਗੇ।
ਜਿਵੇਂ ਜਿਵੇਂ ਜੀ ਬਿਲਕੁਲ। ਦੇਖੋ, ਇਹ ਪ੍ਰਮਾਤਮਾ ਡਿਊਟੀ ਲਾਉਂਦਾ ਜੀ, ਉਹ ਡਿਊਟੀ ਤੁਸੀਂ ਨਿਭਾ ਰਹੇ ਹੋ, ਬਹੁਤ ਵੱਡੀ ਗੱਲ ਹੈ ਜੀ।
ਹਾਂ, ਔਰ ਜਿੰਨਿਆਂ ਨੇ ਵੀ ਮੈਂ ਕਹਿੰਦੀ ਮੈਨੂੰ ਸਹਿਯੋਗ ਕੀਤਾ ਆ, ਜਿੱਥੇ ਜਿੱਥੇ ਵੀ ਕੋਈ ਬੈਠਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰਿਆਂ ਨੇ ਵੀ ਇੱਥੇ ਸਪੋਰਟ ਕੀਤੀ ਆ ਤਾਂ ਕਿ ਇਹਨਾਂ ਲੋਕਾਂ ਨੂੰ ਛੱਤ ਮਿਲ ਗਈ ਹੈ।
ਇਹ ਇਹ ਦੇਖ ਸਕਦੇ ਕਿ ਇਹ ਹੁਣ ਮਹੇੜੂ ਪਿੰਡ 'ਚ ਅਸੀਂ ਅੱਗੇ ਆਏ ਜੀ, ਆਹ ਪੂਰਾ ਘਰ ਬਣਾ ਰਹੇ ਨੇ, ਘਰ ਪੂਰਾ ਬਣ ਰਿਹਾ ਇਹ, ਕਿਉਂਕਿ ਦੇਖੋ ਆਸ-ਪਾਸ ਦੇ ਲੋਕ ਵੀ ਇਹੀ ਸਹਿਯੋਗ ਕਰਨਗੇ, ਦੋ ਸੱਚ ਹੈ ਕਹਿੰਦੇ ਉਹੀ ਬੋਲਿਓ। ਤੁਹਾਡੇ ਤੁਹਾਡਾ ਹੀ ਘਰ ਇਹ ਜੀ?
ਹਾਂਜੀ, ਸਾਡਾ ਆ।
ਜੀ ਕਿ ਪਹਿਲਾਂ ਕਿਹੋ ਜਿਹੇ ਹਾਲਾਤ ਸੀਗੇ ਤੇ ਹੁਣ?
ਬਹੁਤ ਜ਼ਿਆਦਾ ਗਿਰਿਆ ਹੋਇਆ ਸੀਗਾ, ਸਾਰੇ ਡਿੱਗ ਗਿਆ ਸੀਗਾ ਮੀਂਹ ਦੇ ਨਾਲ, ਪੂਰਾ ਪ੍ਰੋਪਰ ਖਰਾਬ ਹੀ ਹੋ ਗਿਆ ਸੀਗਾ।
ਤੇ ਇਹ ਇਹਨਾਂ ਨੇ ਮਤਲਬ ਨਹੀਂ ਤਾਂ ਬਹੁਤ ਜ਼ਿਆਦਾ ਖੁਸ਼ੀ, ਰਾਤੀ ਨੀਂਦ ਨਹੀਂ ਆਈ, ਸਾਰੀ ਰਾਤ ਮੈਂ ਸੁੱਤੀ ਨਹੀਂ ਗਈ।
ਅੱਜ ਅੱਜ ਦੇਖੋ ਦੇਖੋ ਉਹੀ
ਬਹੁਤ ਜ਼ਿਆਦਾ ਐਕਸਾਈਟਡ ਸੀਗੀ ਮੈਂ ਕਿ ਮਤਲਬ ਸਾਡਾ ਇਹ ਕੰਮ ਹੋਣ ਲੱਗਾ ਹੈ ਸਵੇਰ ਨੂੰ। ਅਸੀਂ ਦੋ ਅਸੀਂ ਸਾਰਾ ਪਰਿਵਾਰ ਸੁੱਤੇ ਨਹੀਂ ਹੈਗੇ, ਸਾਨੂੰ ਇੰਨੀ ਖੁਸ਼ੀ ਸੀ ਰਾਤ ਨੂੰ।
ਇਹ ਬ- ਵੱਡੀ ਗੱਲ ਹੁੰਦੀ ਹੈ ਕਿ ਪਰਿਵਾਰ ਦੀ ਛੱਤ ਪੈਣੀ ਹੈ, ਉਹ ਵੀ ਪੱਕੀ ਹਨਾ, ਇਹੋ ਜਿਹਾ ਸਹਿਯੋਗ ਮਿਲ ਜਾਣਾ ਬਹੁਤ ਵੱਡੀ।
ਸਾਡੇ ਲਈ ਸਾਡੇ ਲਈ ਤਾਂ ਬਹੁਤ ਜ਼ਿਆਦਾ ਇਹ ਬਹੁਤ ਜ਼ਿਆਦਾ ਵੱਡੀ ਖੁਸ਼ੀ ਦੀ ਗੱਲ ਆ ਕਿ ਸਾਡਾ ਘਰ।
ਪਰਿਵਾਰ 'ਚ ਕਿੰਨੇ ਮੈਂਬਰ ਨੇ ਤੁਹਾਡੇ?
ਅਸੀਂ ਚਾਰ ਆ।
ਚਾਰ ਜਣੇ।
ਹਾਂਜੀ, ਇਦਾਂ ਦਾ ਕੰਮ ਕਦੇ ਪਿੰਡ 'ਚ ਹੋਇਆ ਨਹੀਂ ਹੈਗਾ, ਇਹ ਪਹਿਲੀ ਦਫਾ ਹੋਣ ਜਾ ਰਿਹਾ ਹੈ। ਨਹੀਂ ਤਾਂ ਕਿਸੇ ਦਾ ਦਿਲ ਹੈ ਨਹੀਂ ਇੰਨਾ, ਇਹ ਪਹਿਲੀ ਦਫਾ ਐਡਾ ਦਿਲ ਕੱਢਿਆ ਆ, ਬਹੁਤ ਜ਼ਿਆਦਾ।
ਹਾਂ
ਆ ਜੀ, ਸਾਡੀ ਜ਼ਿੰਦਗੀ ਸੁਧਰ ਗਈ ਆ ਜਿਹੜੇ ਅਸੀਂ ਛੱਤ ਥੱਲੇ ਬੈਠਣ ਲੱਗੇ ਆ। ਮੈਂ ਇਹਨਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਾਂ ਜੀ। ਬਹੁਤ ਬਹੁਤ ਸਾਡੇ ਲਈ ਰੱਬ ਆ, ਤੁਸੀਂ ਰੱਬ ਬਣ ਕੇ ਉਤਰੇ ਆ ਸਾਡੇ ਲਈ। ਨਹੀਂ ਸਾਡਾ ਕੋਈ ਹਾਲ ਨਹੀਂ ਸੀਗਾ ਇੱਥੇ। ਹਾਂਜੀ, ਜਿੰਨੀ ਸਾਡੀ ਛੱਤ ਗਿਰੀ ਸੀ, ਅਸੀਂ ਮੀਂਹ 'ਚ ਬੈਠੇ ਸੀਗੇ।
ਜਦੋਂ ਦੇਖੋ ਉਹੋ ਜਿਹੇ ਹਾਲਾਤ, ਮੈਂ ਸੋਚ ਰਿਹਾ ਸੀ ਕਿ ਜਦੋਂ ਮਤਲਬ ਜਦੋਂ ਮੀਂਹ ਆਉਂਦੇ ਨੇ ਜਾਂ ਬੰਦੇ ਨੂੰ ਡਰ ਬੜਾ ਹੁੰਦਾ, ਭੈ ਬੜਾ ਹੁੰਦਾ ਹੁੰਦਾ ਕਿ ਪਤਾ ਨਹੀਂ ਕਦੋਂ ਕੀ ਹੋ ਕਦੋਂ ਕੀ ਹੋ ਜਾਵੇ, ਤੇ ਪਤਾ ਨਹੀਂ ਹੁੰਦਾ ਕਿ ਅੱਗੇ ਅੱਗੇ ਕਿਵੇਂ ਚੱਲਣਾ।
ਹਾਂਜੀ, ਸਾਨੂੰ ਇੰਨਾ ਸੀਗਾ ਵੀ ਅਸੀਂ ਕਿਤੇ ਇੱਥੇ ਸਾਡੇ ਤੇ ਨਾ ਡਿੱਗ ਪੈਣ ਇਹ। ਅਸੀਂ ਇੰਨਾ ਸਾਡਾ ਵੀ ਅਸੀਂ ਉੱਧਰ ਛ ਗਏ ਆਪਣਾ ਸਮਾਨ ਚੱਕ ਕੇ, ਜਦੋਂ ਜ਼ਿਆਦਾ ਹੀ ਸਾਡੀ ਇੱਦਾਂ ਖਰਾਬੀ ਹੋ ਗਈ, ਸਾਡੇ ਉਹਨਾਂ ਦੇ ਚਾਚੇ ਲੱਗਦੇ, ਉਹਨਾਂ ਦੇ ਰੱਖਿਆ ਜਾ ਕੇ ਸਮਾਨ। ਅਤੇ ਚਲੋ ਇਹਨਾਂ ਸਾਡੇ ਵਾਸਤੇ ਰੱਬ ਆ, ਅਸੀਂ ਇਹਨਾਂ ਦਾ ਸਾਰੀ ਜਿੰਨਾ ਚਿਰ ਮੈਂ ਜੀਂਦੀ ਇਹਨਾਂ ਦਾ ਧੰਨਵਾਦ ਕਰੂੰਗੀ।
ਚੰਗਿਆਈਆਂ ਨੂੰ ਧੰਨਵਾਦ ਕਰਦੇ ਨੇ ਤਾਂ ਕਹਿੰਦੇ ਦਫਾ ਕਰੋ, ਦਫਾ 'ਚ ਬੋਲਦੇ ਆ। ਜਿਹੜੇ ਬੰਦੇ ਗੁਣਦਾਰ ਆ ਉਹਨਾਂ ਦਾ ਰਹਿੰਦੀ ਜ਼ਿੰਦਗੀ ਤਾਈਂ ਯਾਦ ਕਰਦਾ ਅਗਲਾ ਵੀ ਹਾਂ ਹੈਗੇ ਸੀ। ਮੈਂ ਦੱਸ ਹੀ ਨਹੀਂ ਸਕਦੀ ਵੀ ਮੈਨੂੰ ਇੰਨਾ ਇਹਨਾਂ ਤੇ ਮਾਣ ਆ, ਇੰਨਾ ਇਹਨਾਂ ਤੇ ਮੈਨੂੰ ਹੌਸਲਾ ਬਈ ਫਿਕਰੇ ਕੋਈ ਨਹੀਂ। ਇੰਨਾ ਮਾਲਕ ਇਹਨਾਂ ਨੂੰ ਕਿਰਪਾ ਕਰੇ।
ਬੰਦਾ ਬੇਫਿਕਰਾ ਹੋ ਜਾਂਦਾ ਕਿ ਸਾਡੇ ਸਿਰ ਤੇ ਹੱਥ ਹੈਗਾ ਜੀ, ਇਹੋ ਜਿਹਾ ਮਤਲਬ ਇਹੋ ਜਿਹਾ ਫਿਕਰ। ਇਹ ਮੌਜੂਦਾ ਹਾਲਾਤ ਆ ਜਿੱਥੇ ਕਿ ਇਸ ਪਿੰਡ ਦੇ ਵਿੱਚ ਤਿੰਨ ਘਰਾਂ ਵਿੱਚ ਇਸ ਸਮੇਂ ਸ਼ਟਰਿੰਗ ਚੱਲ ਰਹੀ ਹੈ। ਸੋ ਇਹ ਚੌਥਾ ਘਰ ਆ ਜਿੱਥੇ ਕਿ ਇਹੋ ਜਿਹੇ ਹਾਲਾਤ। ਪਲੀਜ਼ ਆਓ ਜੀ, ਤੁਹਾਨੂੰ ਮੈਂ ਦਿਖਾਵਾਂ ਜੀ। ਆਹ ਦੇਖਿਓ ਜੀ, ਇਹ ਹਾਲਾਤ ਆ ਜੀ ਇਸ ਸਮੇਂ ਕਿ ਜਿਹੜੀ ਬਰਸਾਤਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਮੀਂਹ ਪੈਂਦੇ ਤਾਂ ਇਹੋ ਜਿਹੇ ਹਾਲਾਤ ਜਿਹੜੇ ਘਰ ਦੇ ਬਣ ਗਏ ਸੀਗੇ। ਤੇ ਹੁਣ ਇਹਨਾਂ ਸਾਰੇ ਘਰਾਂ ਨੂੰ ਕੰਧਾਂ, ਪੱਕੀਆਂ ਛੱਤਾਂ ਜਿਹੜੀਆਂ ਖੁਦ ਸਾਡੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਹੁਣਾਂ ਦੇ ਵਾਈਫ ਪਹੁੰਚੇ ਹੋਏ ਨੇ। ਦੇ ਇਹ ਖੁਸ਼ੀ ਜਿਹੜੀ ਹੁੰਦੀ ਹੈ ਘਰ ਦੀ ਛੱਤ ਪੈ ਜਾਣੀ, ਪੱਕੀ ਘਰ ਦੀ ਛੱਤ ਪੈ ਜਾਣੀ।
ਬਹੁਤ ਬਹੁਤ ਜੀ, ਬਹੁਤ ਬਹੁਤ ਖੁਸ਼ੀ ਆ ਸਾਨੂੰ। ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ, ਮੈਡਮ ਹੁਣਾਂ ਦਾ।
ਮੈਂ ਤੁਸੀਂ ਘਰ ਜਿੱਥੇ ਪੈ ਰਿਹਾ।
ਇਹ ਗੱਲ ਕਹਿਣਾ ਚਾਹੁੰਦਾ, ਸਰਪੰਚ ਸਾਹਿਬ ਨੇ ਜੋ ਵੀ ਕੀਤਾ ਵਧੀਆ ਕੀਤਾ, ਪਰ ਅਸੀਂ ਹੈ ਨਾ ਆਪਣੇ ਕੋਲੋਂ ਵੀ ਹੈਲਪ ਕੀਤੀ। ਉਹਨੇ ਕਹਿੰਦੇ ਸੀ ਕਰੋ, ਜਿੰਨੀ ਵੀ ਤੁਹਾਡੇ ਤੋਂ ਹੋ ਸਕੇ ਤੁਸੀਂ ਵੀ ਕਰੋ, ਅਤੇ ਇਹ ਵੀ ਬੈਠੇ ਆ, ਰਲ ਮਿਲ ਕੇ ਕਰੋ। ਅਸੀਂ ਜਾਣੀ ਕਿ ਬਹੁਤ ਧੰਨਵਾਦ ਹੈ ਇਹਨੇ ਜਿੰਨੇ ਵੀ ਕੀਤਾ, ਅਸੀਂ ਆਪਣੇ ਕੋਲੋਂ ਵੀ ਕੀਤੀ, ਇਹਨੇ ਵੀ ਸਾਡੀ ਬਹੁਤ ਹੈਲਪ ਕੀਤੀ ਆ।
ਅਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਜਿਹੜਾ ਜਿਹੜਾ ਰਾਜ ਮਿਸਤਰੀ ਦਾ ਜਿਹਨੂੰ ਕੰਮ ਆਉਂਦਾ ਉਹ ਖੁਦ ਕਰੋ, ਤਾਂ ਕਿ ਥੋੜ੍ਹਾ ਜਿਹਾ ਤੁਹਾਡਾ ਘਰ ਅੱਛਾ ਬਣ ਜਾਏ, ਲੈਂਟਰ ਪੈ ਜਾਣ।
ਮਾਨ ਸਾਹਿਬ, ਤੁਸੀਂ ਕੀ ਕਹੋਗੇ? ਅੱਜ ਆਏ ਹੋ, ਪਰਿਵਾਰ ਦੀ ਖੁਸ਼ੀ ਦੇਖ ਰਹੇ ਹੋ ਤੇ ਘਰ ਤੇ ਛੱਤ ਪੈ ਰਹੀ ਹੈ ਬਹੁਤ ਪਰਿਵਾਰਾਂ ਦੇ।
ਅੱਜ ਬਹੁਤ ਖੁਸ਼ੀ ਦੀ ਘੜੀ ਆ।
ਤੇ ਜਿਹੜੇ ਲੋੜਵੰਦ ਪਰਿਵਾਰ ਹੈਗੇ ਸੀ ਇੱਥੇ ਪੰਜਾਂ ਛੇਆਂ ਘਰਾਂ ਦੇ ਵਿੱਚ ਅਸੀਂ ਗਏ ਹਾਂ ਜਿੱਥੇ ਲੈਂਟਰ ਅੱਜ ਪੈਣੇ ਆ, ਔਰ ਉਹ ਪਰਿਵਾਰ ਬਹੁਤ ਉਹਨਾਂ ਦੀ ਖੁਸ਼ੀ ਦੇਖਣ ਵਾਲੀ ਆ। ਔਰ ਇਸ ਖੁਸ਼ੀ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ, ਜਿਹੜੇ ਸਮਾਜ ਸੇਵਕਾਂ ਦੇ ਆਪਾਂ ਕੰਮ ਵਿੱਚ ਕਹੀਏ ਵੀ ਉਹ ਆਪਣੇ ਤੌਰ 'ਤੇ ਇੱਕ ਸਰਕਾਰ ਚਲਾ ਰਹੇ ਆ। ਇਕੱਲਾ ਇਹੀ ਪਿੰਡ ਨਹੀਂ ਹੈਗਾ, ਇਸ ਹਲਕੇ ਦੇ ਜਿੰਨੇ ਵੀ ਪਿੰਡ ਹੈਗੇ ਆ, ਜਿੰਨੇ ਵੀ ਲੋੜਵੰਦ ਲੋਕ ਹੈਗੇ ਸੀ, ਸਾਰਿਆਂ ਨੂੰ ਘਰ ਪਵਾ ਕੇ ਦੇਣਾ ਬਹੁਤ ਵੱਡੀ ਗੱਲ ਆ। ਜੇ ਆਪਣੇ ਘਰ 'ਚ ਛੱਤ ਪਾਉਣੀ ਹੋਵੇ ਤਾਂ ਉਹ ਲਈ ਸਾਨੂੰ ਚਿੰਤਤ ਹੋ ਜਾਂਦਾ ਵੀ ਕਿੱਥੋਂ ਪੈਸੇ ਲਿਆ ਕੇ ਤੇ ਕਿੱਦਾਂ ਪਾਉਣੀ ਆ। ਪਰ
ਦੂਸਰੇ ਨੂੰ ਕੱਢ ਕੇ ਦੇਣੇ ਕੋਲੋਂ ਦੀ, ਉਹ ਵੀ ਬਹੁਤ ਵੱਡੀ ਗੱਲ।
ਸੋ ਇਹ ਬਹੁਤ ਇਹਨਾਂ 'ਤੇ ਪਰਮਾਤਮਾ ਦੀ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹੈ, ਔਰ ਸਾਡੇ ਬੜੇ ਵੱਡੇ ਚੰਗੇ ਭਾਗ ਆ ਕਿ ਸਾਡੇ ਫ ਫਗਵਾੜੇ ਹਲਕੇ ਨੂੰ ਅਜਿਹੇ ਨੇਤਾ ਜਿਹੜੇ ਆ ਉਹ ਮਿਲੇ ਹੋਏ ਆ, ਜਿਹੜੇ ਆਪਣੇ ਜੇਬ ਦੇ ਵਿੱਚੋਂ ਇਹ ਲੋਕਾਂ ਦਾ ਸਹਿਯੋਗ ਕਰਦੇ ਆ। ਨਹੀਂ ਤਾਂ ਮੈਂ ਬਹੁਤ ਸਾਰੇ ਲੀਡਰ ਦੇਖੇ ਆ, ਜਾਂ ਤਾਂ ਉਹ ਸਹਿਯੋਗ ਕਰਦੇ ਨਹੀਂ, ਜੇ ਕਰਦੇ ਆ ਤਾਂ ਕਿਤੇ ਨਾ ਕਿਤੇ ਲੈ ਦੇ ਕੇ ਕਰਦੇ ਆ। ਔਰ ਇੱਕ ਪਰਿਵਾਰ ਇਹ ਅਜਿਹਾ ਆ ਵੀ ਜਿਹੜਾ ਕਦੇ ਕਿਸੇ ਨੂੰ ਕੋਈ ਕਹਿੰਦਾ ਨਹੀਂ ਔਰ ਆਪਣੀ ਜੇਬ 'ਚੋਂ ਲੱਗਾ ਰਹਿੰਦਾ। ਇਹ ਬਹੁਤ ਮੈਂ ਵੱਡਾ ਇਹਨਾਂ ਦਾ ਦਿਲ ਸਮਝਦਾ ਔਰ ਸਾਡੇ ਲਈ ਮਾਣ ਵਾਲੀ ਗੱਲ ਆ ਵੀ ਅਸੀਂ ਵੀ ਇਹਨਾਂ ਲੋਕਾਂ ਨਾਲ ਜੁੜੇ ਹੋਏ ਹਾਂ, ਲੀਡਰ ਸਾਹਿਬਾਨਾਂ ਨਾਲ ਜੁੜੇ ਹੋਏ ਹਾਂ। ਤਾਂ ਔਰ ਜਿਹੜੇ ਪਰਿਵਾਰ ਆ ਜਿਨ੍ਹਾਂ ਦੇ ਅੱਜ ਛੱਤ ਪੈ ਜਾਣੀ ਆ, ਇਹਨਾਂ ਦਾ ਖੁਸ਼ੀ ਜਿਹੜੀ ਆ ਉਹ ਦੇਖਣ ਵਾਲੀ ਆ ਵੀ ਲੋੜਵੰਦ ਨੂੰ ਛੱਤ ਜਿਹੜੀ ਆ ਉਹ ਨਸੀਬ ਪਰਮਾਤਮਾ ਨੇ ਜ਼ਰੀਆ ਮੈਡਮ ਉਹਨਾਂ ਨੂੰ ਬਣਾ ਕੇ ਕਰਤਾ। ਇਹ ਜਿਹੜੇ ਕੰਮ ਸੀ ਇਹ ਸਰਕਾਰਾਂ ਦੇ ਕਰਨ ਵਾਲੇ ਸੀਗੇ, ਔਰ ਸਰਕਾਰ ਮੈਂ ਸਮਝਦਾ ਸੁੱਤੀ ਪਈ ਆ ਜਾਂ ਉਹਨਾਂ ਦੇ ਪੱਲੇ ਕੱਖ ਨਹੀਂ ਆ। ਅੱਜ ਜਿੰਨੇ ਸਾਡੇ ਘਰ ਇੱਥੇ ਡੁੱਬੇ ਆ, ਮੀਂਹ ਦੇ ਵਿੱਚ ਟੁੱਟੇ ਆ, ਕਿਸੇ ਨੇ ਸਾਰ ਨਹੀਂ ਲਈ। ਮੈਨੂੰ ਹੁਣੇ ਹੁਣੇ ਜ਼ਿਮੀਂਦਾਰ ਇਸ ਨਗਰ ਦੇ ਮਿਲੇ ਆ, ਉਹਨੂੰ ਪੁੱਛਿਆ ਮੈਂ ਕਿੱਦਾਂ, ਉਹ ਕਹਿੰਦਾ ਮੇਰੇ ਪੈਂਤੀ ਏਕੜ ਜਿਹੜੇ ਝੋਨੇ ਡੁੱਬ ਕੇ ਇਸ, ਕਿਉਂਕਿ ਬੇਈ ਲੰਘਦੀ ਨਾਲ ਦੀ ਇੱਥੋਂ, ਅਤੇ ਉਹ ਤਬਾਹ ਹੋ ਗਏ ਆ। ਅਤੇ ਮੈਂ ਕਿਹਾ ਸਰਕਾਰ ਨੇ ਕੋਈ ਏਡ ਦਿੱਤੀ ਹੋਵੇ? ਉਹ ਕਹਿੰਦਾ ਪੈਂਤੀਆਂ ਖੇਤਾਂ ਦਾ ਚਾਰ ਹਜ਼ਾਰ ਰੁਪਈਆ ਮੈਨੂੰ ਆਇਆ। ਔਰ ਦੱਸੋ ਵੀ ਪੈਂਤੀ ਖੱਤੇ ਡੁੱਬ ਗਏ ਹੋਣ ਅਤੇ ਚਾਰ ਹਜ਼ਾਰ ਰੁਪਈਆ ਸਰਕਾਰ ਦੇਵੇ, ਫਿੱਟੇ ਮੂੰਹ ਇਹ ਸਰਕਾਰ ਦੇ ਆ। ਸੋ ਅੱਜ ਇਹਨਾਂ ਗੱਲਾਂ ਦਾ ਭਾਵੇਂ ਅਸੀਂ ਨਹੀਂ ਕਰਨੀਆਂ ਸੀਗੀਆਂ, ਪਰ ਸਾਨੂੰ ਦੁੱਖ ਹੁੰਦਾ ਵੀ ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਆ ਉਹ ਸਾਡੇ ਆਪ ਦੇ ਨੇਤਾ ਕਰ ਰਹੇ ਆ। ਸੋ।
ਦੇਖੋ, ਲੋਕੀ ਲੋਕੀ ਨੇਤਾ ਚੁਣਦੇ ਇਹਨਾਂ ਕੰਮਾਂ ਕਰਕੇ ਕਿ ਕਿਤੇ ਨਾ ਉਹ ਸਮੇਂ ਦੇ ਵਿੱਚ ਨੇਤਾ ਸਾਡੇ ਕੋਲ ਪਹੁੰਚਣ, ਸਾਡੀ ਮੁਸੀਬਤ ਵਿੱਚ ਸਾਡੇ ਕੋਲ ਆਉਣ, ਸਾਡੀ ਮਦਦ ਕਰਨ। ਪਰ ਠੀਕ ਹੈ, ਤੁਸੀਂ ਆਏ ਹੋ, ਡੈਫੀਨੇਟਲੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਧੰਨਵਾਦ ਜੀ।